ਜਿਵੇਂ ਮੈਂ ਜ਼ਿਕਰ ਕੀਤਾ ਕਿ ਬਾਕੀ ਪਾਰਟੀਆਂ 'ਚ ਤਾਂ ਹਜੇ ਦਲ ਬਦਲੀਆਂ ਦਾ ਦੌਰ, ਰੁੱਸਣ ਮਨਾਉਣ ਦਾ ਦੌਰ ਜਾਰੀ ਹੈ। ਆਮ ਆਦਮੀ ਪਾਰਟੀ ਨੇ ਜਿਹੜੀ ਹੈ ਪਹਿਲ ਕਦਮੀ ਕਰਤੀ ਹੈ, 2 ਸਾਲ ਦੇ ਕੰਮ ਗਿਣਾ ਕੇ ਵੋਟਾਂ ਵੀ ਮੰਗ ਰਹੇ ਹੋ। ਕਿਵੇਂ ਦੇਖਦੇ ਹੋ ਕਿ 2 ਸਾਲ ਦੇ ਕੰਮਾਂ ਤੋਂ ਲੋਕ ਖੁਸ਼ ਹੋਣਗੇ?
ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ, ਉਸ ਤਰੀਕੇ ਦੇ ਨਾਲ 13 ਦੇ 13 MP ਬਣਾ ਕੇ ਕੇਂਦਰ ਦੇ ਵਿੱਚ ਵੀ ਪੰਜਾਬ ਦੀ ਆਵਾਜ਼ ਹੋਰ ਬੁਲੰਦ ਤਰੀਕੇ ਨਾਲ ਚੁੱਕੀ ਜਾ ਸਕੇ। ਇਸ ਵਾਰ ਸਾਰੇ ਜਿਹੜੇ ਜਾਗਰੂਕ ਲੋਕ ਹੈ, ਉਹਨਾਂ ਨੂੰ ਪਤਾ ਕਿ ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ। ਐਸਾ ਦੌਰ ਮੁਲਕ ਨੇ ਪਹਿਲੀ ਵਾਰ ਦੇਖਿਆ ਕਿ ਵੋਟਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਵੀ ਇੱਕ ਵਿਰੋਧੀ ਧਿਰ ਦਾ ਲੀਡਰ ਹੈ, ਜਿਹੜਾ ਚੋਣਾਂ 'ਚ ਮੁਕਾਬਲਾ ਦੇ ਸਕਦਾ, ਬੋਲ ਸਕਦਾ, ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟ ਦਿਓ। ਅਰਵਿੰਦ ਕੇਜਰੀਵਾਲ ਜੀ ਜੇਲ੍ਹ ਦੇ ਵਿੱਚ ਨੇ, ਮਨੀਸ਼ ਸਿਸੋਦੀਆ ਜੀ ਜੇਲ੍ਹ ਦੇ ਵਿੱਚ ਨੇ। ਇਹ ਸਾਰੇ ਉਹ ਚਿਹਰੇ ਨੇ ਜਿਨ੍ਹਾਂ ਨੇ ਦੇਸ਼ ਨੂੰ ਕੁਝ ਦਿੱਤਾ ਹੈ। ਭਾਰਤ ਦੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਸਾਡਾ ਲੋਕਤੰਤਰ ਕਿਤੇ ਨਾ ਕਿਤੇ ਖਤਰੇ 'ਚ ਹੈ। ਲੋਕਾਂ 'ਚ ਇੱਕ ਚਰਚਾ ਯਾਰ ਵੀ ਜੇ ਦੁਬਾਰੇ ਆ ਗਏ ਕੇਂਦਰ ਵਾਲੇ ਤਾਂ ਅਗਲੀ ਵਾਰ ਇਲੈਕਸ਼ਨ ਵੀ ਹੋਏਗਾ ਜਾਂ ਨਹੀਂ ਹੋਏਗਾ। ਈਡੀ ਕਿਹਦੇ ਖਿਲਾਫ ਵਰਤੀ ਜਾ ਰਹੀ ਹੈ ਔਰ ਕਦੋਂ ਵਰਤੀ ਜਾ ਰਹੀ ਹੈ? ਕੋਡ ਆਫ ਕੰਡਕਟ ਲੱਗਣ ਤੋਂ ਬਾਅਦ 'ਚ। ਔਰ ਇਸ ਮੁਲਕ 'ਚ ਕਿਸੇ ਨੇ ਵੀ ਆਵਾਜ਼ ਬੁਲੰਦ ਨਹੀਂ ਕੀਤੀ ਕਿ ਅਰਵਿੰਦ ਕੇਜਰੀਵਾਲ ਨੇ ਕੁਝ ਗਲਤ ਕਰਤਾ ਜਾਂ ਮਨੀਸ਼ ਸਿਸੋਦੀਆ ਨੇ ਕੁਝ ਗਲਤ ਕਰਤਾ। ਤੁਸੀਂ ਜਿਹੜੇ ਮਰਜ਼ੀ ਚਿਹਰੇ ਦੀ ਗੱਲ ਕਰ ਲਓ, ਸਾਰੇ ਹੀ ਕੋਈ ਜਿਹੜੇ ਆਮ ਲੋਕਾਂ ਦੇ ਵਿੱਚ ਵਿਚਰਨ ਵਾਲੇ ਚਿਹਰੇ ਹੈ, ਆਮ ਲੋਕਾਂ ਦੇ ਵਿੱਚੋਂ ਉੱਠ ਕੇ MLA ਬਣੇ ਨੇ, ਮੰਤਰੀ ਬਣੇ ਨੇ।
ਖਹਿਰਾ ਸਾਹਿਬ ਤਾਂ ਕਹਿ ਰਹੇ ਨੇ ਕਿ ਸੰਗਰੂਰ 'ਚ ਲੋਕ ਨਾਰਾਜ਼ ਹੀ ਬਹੁਤ ਨੇ, ਕਿ ਆਮ ਲੋਕ ਨੂੰ ਮੌਕਾ ਹੀ ਨਹੀਂ ਦਿੱਤਾ ਗਿਆ, ਤੇ ਕਹਿੰਦੇ ਮੇਰੇ ਟੱਚ 'ਚ ਵੀ ਨੇ ਸਾਰੇ ਹਲਕੇ ਦੇ ਵਰਕਰ ਆਮ ਆਦਮੀ।
ਚਲੋ ਕਹਿਣਾ ਹੀ ਹੁੰਦਾ ਜੀ, ਉਹ ਤਾਂ ਜਿਹੜਾ ਇਲੈਕਸ਼ਨ ਦੇ ਵਿੱਚ ਲੋਕ ਆਪ ਹਰ ਚੀਜ਼ ਦਾ ਜਵਾਬ ਦਿੰਦੇ ਨੇ। ਆਪਣੇ ਆਪਣੇ ਹੱਕ ਸਾਰੀਆਂ ਪਾਰਟੀਆਂ ਨੇ ਬੋਲਣਾ ਹੁੰਦਾ, ਸਾਰੇ ਲੀਡਰਾਂ ਨੇ, ਸਾਰੇ ਉਮੀਦਵਾਰਾਂ ਨੇ ਬੋਲਣਾ ਹੁੰਦਾ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਗਿਆ ਹੈ। ਜਿੱਥੇ ਬਾਕੀ ਪਾਰਟੀਆਂ ਦੇ ਵਿੱਚ ਦਲ ਬਦਲੀਆਂ ਦਾ ਦੌਰ ਜਾਰੀ ਹੈ, ਰੁੱਸਣ ਮਨਾਉਣ ਦਾ ਦੌਰ ਜਾਰੀ ਹੈ, ਉੱਥੇ ਹੀ ਆਮ ਆਦਮੀ ਨੇ ਪਹਿਲ ਕਦਮੀ ਕਰਦੇ ਹੋਏ 13 ਦੀਆਂ 13 ਸੀਟਾਂ ਦੇ ਉੱਤੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਚੋਣ ਪ੍ਰਚਾਰ ਵੀ ਜੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਹੈ। ਮੁੱਖ ਮੰਤਰੀ ਮਾਨ ਸਾਹਿਬ ਖੁਦ ਇਸ ਚੋਣ ਪ੍ਰਚਾਰ ਦੇ ਵਿੱਚ ਹਲਕਾ ਦਰ ਹਲਕਾ ਜਾ ਕੇ ਉਮੀਦਵਾਰਾਂ ਦਾ ਹੌਸਲਾ ਵਧਾ ਰਹੇ ਨੇ ਤੇ ਆਪਣੇ 2 ਸਾਲਾਂ ਦੇ ਕੀਤੇ ਕੰਮ ਗਿਣਾ ਕੇ ਵੋਟਾਂ ਦੀ ਅਪੀਲ ਕਰ ਰਹੇ ਨੇ। ਸੋ ਇਸ ਬਾਬਤ ਹੋਰ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ ਹਲਕਾ ਰੂਪਨਗਰ ਤੋਂ ਵਿਧਾਇਕ ਦਿਨੇਸ਼ ਚੱਢਾ ਜੀ। ਚੱਢਾ ਜੀ, ਬਹੁਤ ਬਹੁਤ ਸਵਾਗਤ ਹੈ Sky News Punjab ਤੇ।
Thank you ਜੀ।
ਜੀ, ਜਿਵੇਂ ਮੈਂ ਜ਼ਿਕਰ ਕੀਤਾ ਕਿ ਬਾਕੀ ਪਾਰਟੀਆਂ 'ਚ ਤਾਂ ਹਜੇ ਦਲ ਬਦਲੀਆਂ ਦਾ ਦੌਰ, ਰੁੱਸਣ ਮਨਾਉਣ ਦਾ ਦੌਰ ਜਾਰੀ ਹੈ। ਆਮ ਆਦਮੀ ਪਾਰਟੀ ਨੇ ਜਿਹੜੀ ਹੈ ਪਹਿਲ ਕਦਮੀ ਕਰਤੀ ਹੈ, 2 ਸਾਲ ਦੇ ਕੰਮ ਗਿਣਾ ਕੇ ਵੋਟਾਂ ਵੀ ਮੰਗ ਰਹੇ ਹੋ। ਕਿਵੇਂ ਦੇਖਦੇ ਹੋ ਕਿ 2 ਸਾਲ ਦੇ ਕੰਮਾਂ ਤੋਂ ਲੋਕ ਖੁਸ਼ ਹੋਣਗੇ?
ਬਿਲਕੁਲ ਜੀ, ਕਿਉਂਕਿ ਪਹਿਲੀ ਵਾਰ ਜਿਹੜੇ ਜ਼ਮੀਨੀ ਪੱਧਰ 'ਤੇ ਕੰਮ ਪੰਜਾਬ ਦੇ ਵਿੱਚ ਹੋਏ ਹੈ, ਇਸੇ ਕਰਕੇ ਆਮ ਆਦਮੀ ਪਾਰਟੀ ਸਿਰਫ ਔਰ ਸਿਰਫ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਪੰਜਾਬ ਦੇ ਵਿੱਚ ਵੋਟ ਮੰਗ ਰਹੀ ਹੈ। ਤੇ ਦੂਜੇ ਪਾਸੇ ਜਿਹੜੀਆਂ ਹੋਰ ਪਾਰਟੀਆਂ ਨੇ, ਉਹ ਆਪਣੀ ਹਮੇਸ਼ਾ ਦੇ ਵਾਂਗੂ ਜਿਹੜੀ ਆਪਣੀ ਉਹਨਾਂ ਦੀ ਤਿੱਕੜਮਬਾਜ਼ੀ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਕਿਵੇਂ ਸਕਿਨ ਸੇਵ ਕਰੀਏ, ਕਿਵੇਂ ਜ਼ਮਾਨਤ ਬਚਾਈਏ, ਕਿਵੇਂ ਇੱਜ਼ਤ ਬਚਾਈਏ। ਔਰ ਜਿਹੜੇ ਪੰਜਾਬ ਦੇ ਲੋਕ ਇਸ ਵਾਰ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਨੂੰ, ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਐਪਰੀਸ਼ੀਏਟ ਕਰਨ ਜਾ ਰਹੇ ਨੇ, ਉਹਨਾਂ ਨੂੰ, ਉਹਨਾਂ ਦੀ ਤਾਕਤ ਨੂੰ ਵਧਾਉਣ ਜਾ ਰਹੇ ਨੇ ਕਿ ਜਿਸ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ, ਉਸ ਤਰੀਕੇ ਦੇ ਨਾਲ 13 ਦੇ 13 MP ਬਣਾ ਕੇ ਕੇਂਦਰ ਦੇ ਵਿੱਚ ਵੀ ਪੰਜਾਬ ਦੀ ਆਵਾਜ਼ ਹੋਰ ਬੁਲੰਦ ਤਰੀਕੇ ਨਾਲ ਚੁੱਕੀ ਜਾ ਸਕੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕ ਤਾਕਤ ਦੇਣ ਜਾ ਰਹੇ ਨੇ। ਨਾਲ ਹੀ ਇਸ ਵਾਰ ਸਾਰੇ ਜਿਹੜੇ ਜਾਗਰੂਕ ਲੋਕ ਹੈ, ਉਹਨਾਂ ਨੂੰ ਪਤਾ ਕਿ ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ, ਕਿਉਂਕਿ ਅੱਜ ਐਸਾ ਦੌਰ ਮੁਲਕ ਨੇ ਪਹਿਲੀ ਵਾਰ ਦੇਖਿਆ ਕਿ ਵੋਟਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਵੀ ਇੱਕ ਵਿਰੋਧੀ ਧਿਰ ਦਾ ਲੀਡਰ ਹੈ, ਜਿਹੜਾ ਚੋਣਾਂ 'ਚ ਮੁਕਾਬਲਾ ਦੇ ਸਕਦਾ, ਬੋਲ ਸਕਦਾ, ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟ ਦਿਓ। ਅਰਵਿੰਦ ਕੇਜਰੀਵਾਲ ਜੀ ਜੇਲ੍ਹ ਦੇ ਵਿੱਚ ਨੇ, ਮਨੀਸ਼ ਸਿਸੋਦੀਆ ਜੀ ਜੇਲ੍ਹ ਦੇ ਵਿੱਚ ਨੇ। ਇਹ ਸਾਰੇ ਉਹ ਚਿਹਰੇ ਨੇ ਜਿਨ੍ਹਾਂ ਨੇ ਦੇਸ਼ ਨੂੰ ਕੁਝ ਦਿੱਤਾ ਹੈ। ਅਰਵਿੰਦ ਕੇਜਰੀਵਾਲ ਜੀ ਨੇ ਨਵੀਂ ਸਿਆਸਤ ਦੇਸ਼ ਨੂੰ ਦਿੱਤੀ, ਮਨੀਸ਼ ਸਿਸੋਦੀਆ ਜੀ ਨੇ ਵਧੀਆ ਸਕੂਲ ਬਣਾਉਣੇ ਦੇਸ਼ ਨੂੰ ਸਿਖਾਲੇ, ਸਤਿੰਦਰ ਜੈਨ ਜੀ ਨੇ ਮੁਹੱਲਾ ਕਲੀਨਿਕ ਬਣਾਉਣੇ ਦੇਸ਼ ਨੂੰ ਸਿਖਾਲੇ, ਉਹ ਜੇਲ੍ਹ ਦੇ ਵਿੱਚ ਨੇ। ਸੰਜੇ ਸਿੰਘ ਜੀ ਜਿਹੜੇ ਲੋਕਾਂ ਦੀ ਆਵਾਜ਼ ਸਭ ਤੋਂ ਜ਼ਿਆਦਾ ਬੁਲੰਦ ਤਰੀਕੇ ਨਾਲ ਉਠਾਉਂਦੇ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਿਆ, ਸਿਰਫ ਇਸੇ ਕਰਕੇ ਕਿ ਕਿਤੇ BJP ਦੀ ਸਾਰੀਆਂ ਸਟੇਟਾਂ ਜਾ ਕੇ ਇਹ ਲੀਡਰ ਪੋਲ ਨਾ ਖੋਲ੍ਹਣ। ਸੋ ਲੋਕ ਅੱਜ ਭਾਰਤ ਦੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਸਾਡਾ ਲੋਕਤੰਤਰ ਕਿਤੇ ਨਾ ਕਿਤੇ ਖਤਰੇ 'ਚ ਹੈ। ਲੋਕਾਂ 'ਚ ਇੱਕ ਚਰਚਾ ਯਾਰ ਵੀ ਜੇ ਦੁਬਾਰੇ ਆ ਗਏ ਕੇਂਦਰ ਵਾਲੇ ਤਾਂ ਅਗਲੀ ਵਾਰ ਇਲੈਕਸ਼ਨ ਵੀ ਹੋਏਗਾ ਜਾਂ ਨਹੀਂ ਹੋਏਗਾ। ਇਸ ਕਰਕੇ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ ਔਰ ਲੋਕਤੰਤਰ ਨੂੰ ਬਚਾਉਣ ਦੇ ਲਈ ਪੰਜਾਬ ਨਾਲੋਂ ਮੂਹਰੇ ਹੋ ਕੇ ਕੋਈ ਨਹੀਂ ਲੜ ਸਕਦਾ। ਸਾਡੀ ਲੋਕ ਸਭਾ ਦੇ ਵਿੱਚ, ਅਨੰਦਪੁਰ ਸਾਹਿਬ ਸਾਡੀ ਲੋਕ ਸਭਾ ਏ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਵੀ ਇਸੇ ਲੋਕ ਸਭਾ ਦੇ ਵਿੱਚ ਹੈ, ਖਟਕੜ ਕਲਾਂ ਵੀ ਇਸੇ ਲੋਕ ਸਭਾ ਦੇ ਵਿੱਚ ਹੈ। ਸੋ ਜਿਸ ਧਰਤੀ ਨੇ ਇਸ ਮੁਲਕ ਨੂੰ ਆਜ਼ਾਦੀ ਦਵਾਈ, ਜਿਸ ਧਰਤੀ ਨੇ ਇਹ ਲੋਕਤੰਤਰ ਦਿੱਤਾ ਇਸ ਦੇਸ਼ ਨੂੰ, ਉਹ ਧਰਤੀ ਸਭ ਤੋਂ ਮੂਹਰੇ ਹੋ ਕੇ ਇਸ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਉਹਨਾਂ ਵੱਲੋਂ ਦਿੱਤੇ ਗਏ ਲੋਕਤੰਤਰ ਨੂੰ ਬਚਾਉਣ ਲਈ ਯੋਗਦਾਨ ਪਾਏਗੀ।
ਜੀ। ਪਰ ਜਿਹੜੇ ਇਲਜ਼ਾਮ ਆਮ ਆਦਮੀ ਪਾਰਟੀ ਈਡੀ ਤੇ ਲਗਾ ਰਹੀ ਹੈ ਜਾਂ ਫਿਰ ਕੇਂਦਰ ਸਰਕਾਰ ਤੇ ਲਾ ਰਹੀ ਹੈ, ਉਹੀ ਸੇਮ ਇਲਜ਼ਾਮ ਪੰਜਾਬ ਦੇ ਵਿੱਚ ਕਾਂਗਰਸ ਆਮ ਆਦਮੀ ਪਾਰਟੀ ਤੇ ਲਾਉਂਦੀ ਹੈ ਕਿ ਜਿਵੇਂ ਈਡੀ ਦਾ ਗਲਤ ਇਸਤੇਮਾਲ ਹੋ ਰਿਹਾ, ਉਵੇਂ ਵਿਜੀਲੈਂਸ ਦਾ ਗਲਤ ਇਸਤੇਮਾਲ ਹੋ ਰਿਹਾ।
ਦੇਖੋ, ਜਿਹੜਾ ਪੰਜਾਬ ਵਿਜੀਲੈਂਸ ਦੀ ਕਾਰਵਾਈ ਹੈ ਜਾਂ ਪੰਜਾਬ ਗੌਰਮੈਂਟ ਦੀ ਕਾਰਵਾਈ ਹੈ, ਉਹ ਲੋਕਾਂ ਨੇ ਦੇਖੀ ਹੈ। ਉਹ ਉਹਨਾਂ ਲੋਕਾਂ ਦੇ ਖਿਲਾਫ ਹੋਈ ਹੈ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਲੋਕਾਂ ਦੀ ਲੁੱਟ ਖਸੁੱਟ ਕੀਤੀ ਹੈ, ਜਿਨ੍ਹਾਂ ਦੇ ਖਿਲਾਫ ਲੋਕ ਆਪ ਤੜਫ ਰਹੇ ਸੀਗੇ ਕਿ ਕਾਰਵਾਈ ਹੋਵੇ, ਜਿਨ੍ਹਾਂ ਦੇ ਖਿਲਾਫ ਲੋਕ ਸੜਕਾਂ 'ਤੇ ਸੀਗੇ ਕਿ ਕਾਰਵਾਈ ਹੋਵੇ, ਜਿਨ੍ਹਾਂ ਦੇ ਖਿਲਾਫ ਲੋਕਾਂ ਨੇ ਵੋਟਾਂ ਦੇ ਵਿੱਚ ਮੈਂਡੇਟ ਦਿੱਤਾ ਕਿ ਇਹਨਾਂ ਨੇ ਆਹ ਜਿਹੜੀਆਂ ਗਲਤ ਕੰਮ ਕੀਤੇ ਨੇ, ਸੱਤਾ ਤੋਂ ਬਾਹਰ ਕਰਕੇ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਈਡੀ ਕਿਹਦੇ ਖਿਲਾਫ ਵਰਤੀ ਜਾ ਰਹੀ ਹੈ ਔਰ ਕਦੋਂ ਵਰਤੀ ਜਾ ਰਹੀ ਹੈ?
ਕੋਡ ਆਫ ਕੰਡਕਟ ਲੱਗਣ ਤੋਂ ਬਾਅਦ 'ਚ, ਔਰ ਇਸ ਮੁਲਕ 'ਚ ਕਿਸੇ ਨੇ ਵੀ ਆਵਾਜ਼ ਬੁਲੰਦ ਨਹੀਂ ਕੀਤੀ ਕਿ ਅਰਵਿੰਦ ਕੇਜਰੀਵਾਲ ਨੇ ਕੁਝ ਗਲਤ ਕਰਤਾ ਜਾਂ ਮਨੀਸ਼ ਸਿਸੋਦੀਆ ਨੇ ਕੁਝ ਗਲਤ ਕਰਤਾ। ਸਗੋਂ ਲੋਕਾਂ ਨੇ ਵਾਰ-ਵਾਰ ਵੋਟਾਂ ਪਾ ਕੇ ਦਿੱਲੀ ਦੇ ਵਿੱਚ ਭਾਜਪਾ ਦੇ ਤਮਾਮ ਧੱਕੇ ਦੇ ਬਾਵਜੂਦ, ਤਮਾਮ ਜ਼ੋਰ ਦੇ ਬਾਵਜੂਦ ਵਾਰ-ਵਾਰ ਇਤਿਹਾਸਕ ਮੈਜੋਰਟੀ ਆਮ ਆਦਮੀ ਪਾਰਟੀ ਨੂੰ ਦਿੱਤੀ ਹੈ। ਜੇਕਰ ਆਮ ਆਦਮੀ ਪਾਰਟੀ ਦਾ ਜਾਂ ਅਰਵਿੰਦ ਕੇਜਰੀਵਾਲ ਜੀ ਦਾ ਕੋਈ ਵੀ ਕੰਮ ਮਾੜਾ ਹੁੰਦਾ ਤਾਂ ਇਤਿਹਾਸਕ ਮੈਜੋਰਟੀ ਵਾਰ-ਵਾਰ ਨਾ ਮਿਲਦੀ। ਸਾਰੀਆਂ ਪਾਰਟੀਆਂ ਨੇ ਜ਼ੋਰ ਲਾ ਲਿਆ, ਫਿਰ ਵੀ ਉੱਥੇ ਇਤਿਹਾਸਕ ਮੈਜੋਰਟੀ ਵਾਰ-ਵਾਰ ਮਿਲੀ ਹੈ। ਸੋ ਇਹ ਚੀਜ਼ ਲੋਕਾਂ ਦੇ ਵਿੱਚ ਪ੍ਰਤੱਖ ਹੈ ਕਿ ਕਿੱਥੇ ਕਾਰਵਾਈ ਸਹੀ ਹੋ ਰਹੀ ਹੈ, ਕਿੱਥੇ ਗਲਤ ਹੋ ਰਹੀ ਹੈ। ਪਹਿਲਾਂ ਵੀ ਪ੍ਰਤੱਖ ਹੈ, ਐਤਕੀ ਦੀਆਂ ਵੋਟਾਂ ਹੋਰ ਪ੍ਰਤੱਖ ਕਰ ਦੇਣਗੀਆਂ।
ਆਮ ਆਦਮੀ ਪਾਰਟੀ ਦੀ ਸਭ ਤੋਂ ਬੜੀ ਸਰਕਾਰ ਪੰਜਾਬ ਦੇ ਵਿੱਚ ਹੈ ਤੇ 92 ਦਾ ਮੈਂਡੇਟ ਲੈ ਕੇ ਆਮ ਆਦਮੀ ਪਾਰਟੀ ਗਈ ਹੈ ਵਿਧਾਨ ਸਭਾ ਦੇ ਵਿੱਚ। ਸੋ ਚੱਢਾ ਜੀ, ਲੱਗਦਾ ਨਹੀਂ ਕਿ 2022 ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਸਿਨੈਰੀਓ ਕੁਝ ਹੋਰ ਸੀ? ਆਮ ਵਰਕਰ ਚੱਕੇ ਗਏ, ਉਹਦੇ ਵਿੱਚ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਇਹ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਨੇ ਕਿ ਇੱਕ ਫੁੱਲ ਦੀ ਰੇਹੜੀ ਲਾਉਂਦਾ ਸੀ ਤੇ ਉਹਨੂੰ ਅਚਾਨਕ ਹੀ ਸੱਦਾ ਆ ਗਿਆ ਕਿ ਤੁਸੀਂ ਚੇਅਰਮੈਨ ਬਣ ਗਏ ਹੋ। ਤੇ ਇਸ ਵਾਰੀ ਲੋਕ ਸਭਾ ਚੋਣਾਂ ਦੇ ਵਿੱਚ ਵੀ ਲੋਕਾਂ ਨੂੰ ਇਹੀ ਉਮੀਦ ਸੀਗੀ ਕਿ ਆਮ ਚਿਹਰਿਆਂ ਨੂੰ ਮੌਕਾ ਦਿੱਤਾ ਜਾਵੇਗਾ, ਪਰ ਉਹਦੇ ਵਿੱਚੋਂ 5 ਮੰਤਰੀ, 4 MLA, ਇੱਕ ਵੱਡਾ ਫਿਲਮੀ ਅਦਾਕਾਰ ਤੇ 2 ਬਾਹਰੋਂ ਲਿਆਂਦੇ ਹੋਏ ਉਮੀਦਵਾਰ ਨੇ।
ਜਿਹੜੇ ਚਿਹਰਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ, ਤੁਸੀਂ ਉਹਨਾਂ 'ਚੋਂ ਮੈਜੋਰਟੀ ਦੀ ਗੱਲ ਕਰ ਲਓ, ਉਹ ਕੌਣ ਕਹਿ ਸਕਦਾ ਕਿ ਆਮ ਆਦਮੀ ਨਹੀਂ ਹੈ? ਸ਼ੈਰੀ ਕਲਸੀ ਆਮ ਆਦਮੀ ਨਹੀਂ ਹੈ? ਭੁੱਲਰ ਸਾਹਿਬ ਕਿੱਥੋਂ ਉੱਠੇ ਹੈ? ਜੇ ਉਹ ਮੰਤਰੀ ਬਣ ਗਏ, ਉੱਠੇ ਤਾਂ ਆਮ ਘਰ ਦੇ ਵਿੱਚੋਂ ਹੀ ਹੈ ਨਾ। ਕੁਲਦੀਪ ਸਿੰਘ ਧਾਲੀਵਾਲ ਕਿੱਥੋਂ ਆਏ ਨੇ? ਤੁਸੀਂ ਮਲਵਿੰਦਰ ਕੰਗ ਕਿੱਥੋਂ ਆਏ ਨੇ? ਅਤੇ ਡਾਕਟਰ ਬਲਵੀਰ ਕਿੱਥੋਂ ਆਏ ਨੇ? ਇਹ ਕੋਈ ਖਾਨਦਾਨੀ ਸਿਆਸਤਦਾਨ ਥੋੜ੍ਹੀ ਹੈ, ਸਾਰੇ ਆਮ ਆਦਮੀ ਹੈ। ਖੁੱਡੀਆਂ ਸਾਹਿਬ ਕਿੱਥੋਂ ਆਏ ਨੇ? ਸਾਰੀ ਉਮਰ ਲੋਕਾਂ 'ਚ ਰਹਿ ਕੇ ਉਹਨਾਂ ਨੇ ਸੰਘਰਸ਼ ਕੀਤਾ। ਕਰਮਜੀਤ ਅਨਮੋਲ ਜੀ ਕਿੱਥੋਂ ਆਏ ਨੇ? ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਗੱਲ ਕਰਦੇ ਆ, ਕਲਚਰ ਦੀ ਗੱਲ ਕਰਦੇ ਆ। ਮੀਤ ਹੇਅਰ ਕਿੱਥੋਂ ਆਏ ਨੇ? ਤੁਸੀਂ ਜਿਹੜੇ ਮਰਜ਼ੀ ਚਿਹਰੇ ਦੀ ਗੱਲ ਕਰ ਲਓ, ਸਾਰੇ ਹੀ ਕੋਈ ਜਿਹੜੇ ਆਮ ਲੋਕਾਂ ਦੇ ਵਿੱਚ ਵਿਚਰਨ ਵਾਲੇ ਚਿਹਰੇ ਹੈ। ਆਮ ਲੋਕਾਂ ਦੇ ਵਿੱਚੋਂ ਉੱਠ ਕੇ MLA ਬਣੇ ਨੇ, ਮੰਤਰੀ ਬਣੇ ਨੇ ਅਤੇ ਹੁਣ ਵੀ ਆਮ ਆਦਮੀ ਪਾਰਟੀ ਦੀ ਪਾਲਿਸੀ 'ਤੇ ਚੱਲ ਕੇ ਆਮ ਲੋਕਾਂ ਦੇ ਲਈ ਹੀ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਲੜ ਰਹੇ ਨੇ। ਤੁਸੀਂ ਮੈਨੂੰ ਇੱਕ ਵੀ ਚਿਹਰਾ ਦੱਸ ਦਿਓ ਐਸਾ ਜਿਹੜਾ ਆਮ ਆਦਮੀ ਪਾਰਟੀ ਨੇ ਆਮ ਲੋਕਾਂ 'ਚੋਂ ਚੂਜ਼ ਨਾ ਕੀਤਾ ਹੋਵੇ।
ਖਹਿਰਾ ਸਾਹਿਬ ਤਾਂ ਕਹਿ ਰਹੇ ਨੇ ਕਿ ਸੰਗਰੂਰ 'ਚ ਲੋਕ ਨਾਰਾਜ਼ ਹੀ ਬਹੁਤ ਨੇ ਕਿ ਆਮ ਲੋਕ ਨੂੰ ਮੌਕਾ ਹੀ ਨਹੀਂ ਦਿੱਤਾ ਗਿਆ, ਤੇ ਕਹਿੰਦੇ ਮੇਰੇ ਟੱਚ 'ਚ ਵੀ ਨੇ ਸਾਰੇ ਹਲਕੇ ਦੇ ਵਰਕਰ ਆਮ ਆਦਮੀ।
ਚਲੋ ਕਹਿਣਾ ਹੀ ਹੁੰਦਾ ਜੀ, ਉਹ ਤਾਂ ਜਿਹੜਾ ਇਲੈਕਸ਼ਨ ਦੇ ਵਿੱਚ ਲੋਕ ਆਪ ਹਰ ਚੀਜ਼ ਦਾ ਜਵਾਬ ਦਿੰਦੇ ਨੇ। ਆਪਣੇ ਆਪਣੇ ਹੱਕ ਸਾਰੀਆਂ ਪਾਰਟੀਆਂ ਨੇ ਬੋਲਣਾ ਹੁੰਦਾ, ਸਾਰੇ ਲੀਡਰਾਂ ਨੇ, ਸਾਰੇ ਉਮੀਦਵਾਰਾਂ ਨੇ ਬੋਲਣਾ ਹੁੰਦਾ ਜੀ।
ਜੀ। ਤੇ ਇਹ ਸਭ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ ਕਿ ਵਿਰੋਧੀ ਧਿਰਾਂ ਦੇ ਵਿੱਚ ਤਾਂ ਦਲ ਬਦਲੀਆਂ ਦਾ ਦੌਰ ਜਾਰੀ ਹੈ, ਪਰ ਆਮ ਆਦਮੀ ਪਾਰਟੀ ਨੂੰ ਵੀ ਝਟਕਾ ਦਿੱਤਾ ਗਿਆ, ਸ਼ੀਤਲ ਅੰਗੁਰਾਲ ਚਲੇ ਗਏ। ਝਟਕਾ ਦੇਣਾ ਵੱਖ ਗੱਲ ਸੀ, ਪਰ ਜਿਸ ਤਰੀਕੇ ਦੇ ਇਲਜ਼ਾਮ ਆਪਰੇਸ਼ਨ ਲੋਟਸ ਨੂੰ ਲੈ ਕੇ ਦਿੱਲੀ ਦੇ ਵਿੱਚ ਵੀ 25 ਕਰੋੜ, ਪੰਜਾਬ ਦੇ ਵਿੱਚ ਵੀ 25 ਕਰੋੜ, ਉਹ ਕਹਿੰਦੇ ਤਾਂ ਫੇਕ ਸਿਨੈਰੀਓ ਬਣਾਇਆ ਜਾਂਦਾ ਆ ਆਪਣੇ ਵਿਧਾਇਕਾਂ ਨੂੰ ਬੁਲਾ ਕੇ।
ਦੇਖੋ, ਆਪਰੇਸ਼ਨ ਲੋਟਸ ਨੂੰ ਇਸ ਮੁਲਕ 'ਚ ਕੌਣ ਨਹੀਂ ਜਾਣਦਾ? ਹੁਣ ਤੱਕ ਇਸ ਦੇਸ਼ ਦੇ ਵਿੱਚ ਕਿੰਨੇ ਲੀਡਰਾਂ ਦੇ ਖਿਲਾਫ ਈਡੀ ਨੇ ਕਾਰਵਾਈ ਸ਼ੁਰੂ ਕੀਤੀ, ਉਹਨਾਂ ਤੋਂ ਜਿਹੜੇ ਭਾਜਪਾ ਸ਼ਾਮਲ ਹੋ ਗਏ ਉਹ ਰੋਕਤੀ। ਕਿਉਂ ਰੋਕੀ ਜੀ?
ਤੇ ਜਿਹੜੇ ਨਹੀਂ ਸ਼ਾਮਲ ਹੋਏ ਉਹਨਾਂ 'ਤੇ ਕਾਰਵਾਈ ਕਰਤੀ। ਸੋ ਇਹ ਜਿਹੜੀ ਚੀਜ਼ ਕੋਈ ਪ੍ਰੂਵ ਕਰਨ ਲਈ ਮੈਨੂੰ ਲੱਗਦਾ ਕਿਸੇ ਆਰਗੂਮੈਂਟ ਦੀ ਲੋੜ ਨਹੀਂ ਹੈ। ਇਹ ਜਿਸ ਤਰੀਕੇ ਦੇ ਨਾਲ ਆਪਰੇਸ਼ਨ ਲੋਟਸ ਦੇ ਰਾਹੀਂ ਔਰ ਏਜੰਸੀਆਂ ਦੇ ਰਾਹੀਂ ਭਾਜਪਾ ਕੰਮ ਕਰ ਰਹੀ ਹੈ, ਉਹ ਇਸ ਦੇਸ਼ ਦਾ ਬੱਚਾ ਬੱਚਾ ਜਾਣਦਾ ਜੀ। ਜੀ।
ਇੰਡੀਆ ਅਲਾਇੰਸ ਨੂੰ ਲੈ ਕੇ ਵੀ ਪੰਜਾਬ 'ਚ ਕਾਫੀ ਵਿਵਾਦ ਹੈ ਕਿ ਦਿੱਲੀ ਦੇ ਵਿੱਚ ਤਾਂ ਇਕੱਠੇ ਸਾਂਝੀਆਂ ਕਰਦੇ ਨੇ ਸਟੇਜਾਂ ਤੇ, ਪੰਜਾਬ ਦੇ ਵਿੱਚ ਆ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ।
ਸਭ ਲੋਕ ਇਹ ਜਾਣਦੇ ਨੇ ਵੀ ਲੜਾਈ ਮੋਦੀ ਔਰ ਬੀਜੇਪੀ ਦੇ ਖਿਲਾਫ ਇੰਡੀਆ ਅਲਾਇੰਸ ਲੜਨ ਜਾ ਰਿਹਾ ਔਰ ਲੜ ਰਿਹਾ। ਉਸ ਲੜਾਈ ਨੂੰ ਲੜਨ ਲਈ ਜਿੱਥੇ ਜਿੱਥੇ ਵੀ ਮਿਨੀਮਮ ਅੰਡਰਸਟੈਂਡਿੰਗ ਸੰਭਵ ਹੋ ਸਕੀ ਉੱਥੇ ਕੀਤੀ ਗਈ ਹੈ, ਜਿੱਥੇ ਨਹੀਂ ਹੋ ਸਕੀ ਉਹ ਨਹੀਂ ਹੋ ਸਕੀ। ਆਪਾਂ ਜਿਹੜੀ ਨਹੀਂ ਹੋ ਸਕੀ ਉਹਨਾਂ ਨੂੰ ਦੇਖੀਏ, ਜਿੱਥੇ ਹੋ ਗਈ ਬੀਜੇਪੀ ਦੇ ਅਗੇਂਸਟ ਉਹ ਚੰਗੀ ਗੱਲ ਹੈ ਜੀ।
ਸੋ ਪੰਜਾਬ 'ਚ 13-0 ਮਿਸ਼ਨ ਚੱਲ ਰਿਹਾ ਹੈ। ਜੇਕਰ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਤਾਂ ਖਤਰਾ ਨਹੀਂ ਹੈ ਕਿ ਹੁਣ ਦੁਆਰਤੀ ਫਿਰ ਲੋਕ ਵੋਟ ਪਾਉਣਗੇ, ਕਿਉਂਕਿ ਫਿਰ ਬਾਈ ਇਲੈਕਸ਼ਨ ਵੀ ਹੋਣਗੀਆਂ, ਜਿੱਥੋਂ ਜਿੱਥੋਂ ਉਮੀਦਵਾਰ ਜਿੱਤੇਗਾ ਉਹਨੂੰ ਆਪਣੇ ਐਮਐਲਏ ਪਦ ਤੋਂ ਅਸਤੀਫਾ ਦੇਣਾ ਪਏਗਾ, ਮੰਤਰੀ ਮੰਡਲ ਤੋਂ ਅਸਤੀਫਾ ਦੇਣਾ ਪਏਗਾ, ਫਿਰ ਇੱਕ ਪੰਜਾਬ ਦੇ ਖਜ਼ਾਨੇ 'ਚ ਬੋਝ।
ਜਿੱਡੀ ਵੱਡੀ ਲੜਾਈ ਇਸ ਦੇਸ਼ ਦੇ ਲਈ ਲੜੀ ਜਾ ਰਹੀ ਹੈ, ਜਿੱਡੀ ਵੱਡੀ ਲੜਾਈ ਇਸ ਡੈਮੋਕ੍ਰੇਸੀ ਨੂੰ ਬਚਾਉਣ ਦੇ ਲਈ ਲੜੀ ਜਾ ਰਹੀ ਹੈ, ਉਹਦੇ ਅੱਗੇ, ਉਸ ਲੜਾਈ ਦੇ ਅੱਗੇ ਅਸਤੀਫੇ ਜਾਂ ਬਾਈ ਇਲੈਕਸ਼ਨ ਬਹੁਤ ਛੋਟੀ ਗੱਲ ਹੈ। ਸਭ ਤੋਂ ਪਹਿਲਾਂ ਇਸ ਦੇਸ਼ ਦੇ ਲੋਕਤੰਤਰ ਨੂੰ ਬਚਾਉਣਾ ਜ਼ਰੂਰੀ ਹੈ।
ਜੀ। ਹੁਣ ਹਲਕੇ ਤੇ ਆ ਜਾਂਦੇ ਹਾਂ, ਹਲਕੇ 'ਚੋਂ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ? ਮਾਲਵਿੰਦਰ ਕੰਗ ਇੱਥੋਂ ਉਮੀਦਵਾਰ ਨੇ।
ਬਹੁਤ ਵਧੀਆ ਰਿਸਪੌਂਸ ਹੈ ਜੀ ਹਲਕੇ ਦੇ ਵਿੱਚੋਂ, ਪੂਰੇ ਲੋਕ ਸਭਾ ਹਲਕੇ ਦੇ ਵਿੱਚੋਂ ਵੀ, ਸਾਡੇ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚੋਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਮਾਲਵਿੰਦਰ ਸਿੰਘ ਕੰਗ ਜੀ ਜਿੱਤ ਕੇ ਜਾਣਗੇ।
ਆਖਰੀ ਕੁਐਸਚਨ, ਕੋਈ ਲੋਕ ਸਭਾ ਦੇ ਵਿੱਚ ਹੁਣ ਆਪਣੇ ਹਲਕੇ ਦੇ ਲੋਕਾਂ ਨੂੰ ਕੋਈ ਅਪੀਲ?
ਨਹੀਂ, ਜਿਹੜੇ ਵੀ ਦੇਖੋ ਅਸੀਂ 2 ਸਾਲ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ 2 ਸਾਲ 'ਚ ਅਸੀਂ ਜੋ ਕੁਛ ਵੀ ਕਰ ਸਕਦੇ ਸੀਗੇ ਉਹ ਆਪਣੇ ਹਲਕੇ 'ਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੈਸੇ ਜਿਹੜਾ ਕਿਉਂਕਿ ਅਸੀਂ ਸਾਰੇ ਹੀ ਪਹਿਲੀ ਵਾਰ ਗੌਰਮੈਂਟ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਬਣੀ ਸੀਗੀ, ਪਹਿਲੀ ਵਾਰੀ ਮੈਂ ਵਿਧਾਇਕ ਬਣਿਆ ਸੀ, ਪਹਿਲੀ ਵਾਰੀ ਹੋਰ ਬਣੇ ਸੀਗੇ। ਲੋਕ ਕਹਿੰਦੇ ਸੀ ਵੀ ਇੰਨੀ ਛੇਤੀ ਹੋਣਾ ਨਹੀਂ ਹੈਗਾ, ਪਰ ਫਿਰ ਵੀ ਜੇ ਤੁਸੀਂ ਮੰਨ ਲਓ ਵੀ 2 ਸਾਲ ਸਿੱਖਦਿਆਂ ਸਿੱਖਦਿਆਂ ਨੇ ਵੀ ਅਸੀਂ ਬਹੁਤ ਕੰਮ ਕਰਤੇ। ਹਲਕੇ 'ਚ ਕਿੰਨੇ ਹੀ ਖੇਡ ਸਟੇਡੀਅਮ ਬਣਾਏ, ਕਿੰਨੇ ਹੀ ਰਸਤੇ ਪੱਕੇ ਕੀਤੇ, ਜਿੱਥੇ ਕਦੇ ਆਜ਼ਾਦੀ ਦਾ ਰਸਤਾ ਬਣਿਆ ਨਹੀਂ ਸੀਗਾ ਉੱਥੇ ਵੀ ਰਸਤੇ ਬਣਾਉਣੇ ਸ਼ੁਰੂ ਕਰਤੇ। ਜਿਹੜੇ ਕਾਲਜਾਂ ਨੂੰ ਕਦੇ ਗ੍ਰਾਂਟਾਂ ਨਹੀਂ ਆਈਆਂ ਸੀ ਉੱਥੇ ਦੇ ਦਿੱਤੀਆਂ, ਜਿਹੜੇ ਹਸਪਤਾਲਾਂ ਨੂੰ ਪਰਚਿਆਂ ਵਾਲੇ ਹਸਪਤਾਲ ਕਹਿੰਦੇ ਸੀਗੇ, ਚਿੱਟੇ ਹਾਥੀ ਕਹਿੰਦੇ ਸੀਗੇ, ਉਹ ਆਪਾਂ ਲੀਹ 'ਤੇ ਲਿਆ ਤੇ ਹੋਰ ਬੜੇ ਕੰਮ ਇਸ ਹਲਕੇ ਦੇ ਵਿੱਚ ਕੀਤੇ ਨੇ। ਪਰ ਮੈਂ ਕਹਿੰਦਾ ਵੀ ਚਾਹੇ ਅਸੀਂ ਨਵੇਂ ਸੀਗੇ, ਇੰਨੇ ਕੰਮ ਤਾਂ ਸਿੱਖਦਿਆਂ ਸਿੱਖਦਿਆਂ ਨਹੀਂ ਕਰਤੇ। ਜਿਹੜਾ ਆਉਣ ਵਾਲਾ ਸਮਾਂ ਹੈ ਉਹਦੇ 'ਚ ਹੋਰ ਅਸੀਂ ਕੋਈ ਕਸਰ ਨਹੀਂ ਛੱਡਾਂਗੇ, ਲੋਕਾਂ ਦੇ ਵੱਧ ਤੋਂ ਵੱਧ ਕੰਮ ਕਰਕੇ ਦੇਵਾਂਗੇ।
ਸੋ ਇਹ ਸਨ ਸਾਡੇ ਨਾਲ ਹਲਕਾ ਰੂਪਨਗਰ ਤੋਂ ਵਿਧਾਇਕ ਦਿਨੇਸ਼ ਚੱਢਾ ਜੀ, ਜਿਨ੍ਹਾਂ ਦੇ ਨਾਲ ਹਲਕੇ ਨੂੰ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਕਿਸੇ ਖਾਸ ਹਲਕੇ ਦੇ ਵਿੱਚ ਕਿਸੇ ਖਾਸ ਸ਼ਖਸੀਅਤ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Sky News Punjab. ਸਤਿ ਸ਼੍ਰੀ ਅਕਾਲ।